ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਦਲ ਪਰਿਵਾਰ ਫਸ ਗਿਆ ਵੱਡੀ ਮੁਸੀਬਤ ਦੇ ਵਿੱਚ, ਕਿਉਂਕਿ ਬਾਦਲ ਪਰਿਵਾਰ ਤੇ ਪੁਲਿਸ ਦਾ ਛਾਪਾ ਪਿਆ ਹੈ ਔਰ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰੀ ਕਿਸ ਦੀ ਹੋਈ ਹੈ, ਕਿਉਂ ਹੋਈ ਹੈ, ਇਸ ਦੇ ਬਾਰੇ ਅਸੀਂ ਅਜ ਦੀ ਵੀਡੀਓ ਦੇ ਵਿੱਚ ਭਾਈ ਦੇਵਾ ਸਿੱਧੂ ਕੋਲ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਦੂਜਾ ਐਕਸ਼ਨ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਜੇਕਰ ਫੜਨੀ ਹੈ ਤਾਂ ਬਹੁਤ ਵੱਡੀ ਮੱਛੀ ਫੜਨੀ ਹੈ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਤੁਹਾਨੂੰ ਬਿਆਨ ਵੀ ਸੁਣਾਉਣ ਜਾ ਰਹੇ ਹਾਂ। ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ, ਯਾਨੀ ਵਿਰੋਧੀ ਧਿਰ ਦੇ ਨੇਤਾ, ਔਰ ਚੰਨੀ ਸਾਹਿਬ, ਇਹਨਾਂ ਤੇ ਵੀ ਦੂਜਾ ਨੰਬਰ ਲੱਗਣ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਭਾਈ ਜਿਹੜੇ ਵੱਡੇ ਮਗਰਮੱਛ ਨੇ, ਇਹਨਾਂ ਨੂੰ ਪੰਜਾਬ ਦੀ ਸਰਕਾਰ ਦਰਅਸਲ ਦੇ ਵਿੱਚ ਹੱਥ ਪਾਉਣ ਦੇ ਵਿੱਚ ਨਾਕਾਮ ਹੈ। ਪਰ ਉਹੀ ਸਵਾਲਾਂ ਦੇ ਜਵਾਬ ਅੱਜ ਭਗਵੰਤ ਮਾਨ ਦੇ ਮੂੰਹੋਂ ਵੀ ਤੁਹਾਨੂੰ ਸੁਣਾਵਾਂਗੇ, ਕਿਉਂਕਿ ਹੁਣ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਚੰਨੀ ਸਾਹਿਬ, ਉਹਨਾਂ ਦਾ ਬਿਆਨ ਆਇਆ, ਕਹਿੰਦੇ ਭਾਈ ਹੁਣ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਐਕਸ਼ਨ ਕੀਤਾ, ਇਹ ਬਹੁਤ ਮਾੜਾ ਕੀਤਾ ਭਗਵੰਤ ਮਾਨ ਨੇ। ਤਾਂ ਹੁਣ ਸਵਾਲ ਇਹ ਹੈ ਵੀ ਇਹਨਾਂ ਦੀ ਗੈਂਗ ਦੇ ਵਿੱਚ ਕਿਵੇਂ ਰਲੇ ਹੋਏ ਆ, ਇਹ ਵੀ ਤੁਹਾਡੇ ਸਾਹਮਣੇ ਅੱਜ ਸਾਬਤ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕ ਵੀ ਇਹਨਾਂ ਦੇ ਵਿਰੁੱਧ ਖੜੇ ਹੋ ਗਏ ਨੇ। ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਉਸ ਪਰਿਵਾਰ ਦੇ ਉੱਤੇ ਐਕਸ਼ਨ ਕਰਦਾ ਕਿ ਬਾਦਲ ਪਰਿਵਾਰ ਨੂੰ ਅੱਜ ਤੱਕ ਕੋਈ ਵੀ ਪੰਜਾਬ ਦਾ ਮੁੱਖ ਮੰਤਰੀ ਹੱਥ ਤੱਕ ਨਹੀਂ ਲਾ ਸਕਦਾ ਸੀ, ਔਰ ਹੁਣ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਕੀਤਾ ਹੈ, ਦੂਜਾ ਐਕਸ਼ਨ ਹੋ ਚੁੱਕਿਆ ਹੈ, ਕਿਉਂਕਿ ਮੁੱਖ ਮੰਤਰੀ ਨੇ ਪਹਿਲਾ ਨੰਬਰ ਚੱਕਿਆ ਮਜੀਠੀਆ, ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਵਿਰੋਧ ਸ਼ੁਰੂ ਹੋ ਗਿਆ ਕਿ ਜਿਹੜਾ ਵੱਡਾ ਮਗਰਮੱਛ ਯਾਨੀ Sukhbir Badal, ਵਿੱਚ ਤਾਂ ਲੋਕ ਉਹਨੂੰ ਸੁੱਖਾ ਵੀ ਕਹਿੰਦੇ ਨੇ, ਕਹਿੰਦੇ ਸੁੱਖੇ ਨੂੰ ਨਹੀਂ ਚੱਕਿਆ ਜੀ, ਪਰ ਮੁੱਖ ਮੰਤਰੀ ਕਿੱਥੋਂ ਹਟਦੇ ਨੇ? ਮੁੱਖ ਮੰਤਰੀ ਦਾ ਵੀ ਪਾਰਾ ਦਰਅਸਲ ਦੇ ਵਿੱਚ ਆਸਮਾਨ ਤੇ ਚੜ੍ਹ ਗਿਆ। ਤਾਂ ਹੁਣ ਇਹਦੇ ਨਾਲ ਨਾਲ ਬਾਦਲ ਪਰਿਵਾਰ ਤਾਂ ਚੱਕਣਾ ਹੀ ਸੀ, ਔਰ ਦੂਜੇ ਪਾਸੇ ਦੇ ਨਾਲ ਨਾਲ ਸੁਖਪਾਲ ਸਿੰਘ ਖਹਿਰਾ ਔਰ ਚੰਨੀ ਸਾਹਿਬ ਨੂੰ ਵੀ ਵਲੇਟਣ ਜਾ ਰਹੇ ਨੇ, ਕਿਉਂਕਿ ਇਹਨਾਂ ਨੇ ਸਵਾਲ ਹੀ ਉਹ ਕੀਤੇ ਜਿਹੜੇ ਪੰਜਾਬ ਦੀ ਜਨਤਾ ਨੂੰ ਵੀ ਜਾ ਚੁਭੇ ਨੇ। ਪੰਜਾਬ ਦੇ ਲੋਕ ਤਾਂ ਇੱਕ ਤਰਫਾ ਹੀ ਖੜ ਗਏ ਨੇ, ਕਹਿੰਦੇ ਵੀ ਮੁੱਖ ਮੰਤਰੀ ਨੇ ਬਹੁਤ ਵੱਡਾ ਐਕਸ਼ਨ ਕੀਤਾ, ਅਸੀਂ ਇਹਦਾ ਸਮਰਥਨ ਕਰਦੇ ਹਾਂ। ਪਰ ਦੂਜੇ ਪਾਸੇ ਵਿਰੋਧੀ ਧਿਰਾਂ ਜਿਹੜੀਆਂ ਕੱਲ੍ਹ ਬਹੁਤ ਵੱਡਾ ਰੌਲਾ ਪਾਉਂਦੀਆਂ ਸੀ, ਉਹੀ ਧਿਰਾਂ ਦੇ ਨੇਤਾ ਬਾਹਰ ਆ ਕੇ ਕੀ ਗੱਲ ਕਹਿੰਦੇ ਨੇ? ਕਹਿੰਦੇ ਭਾਈ ਬਾਦਲ ਪਰਿਵਾਰ ਦੇ ਉੱਤੇ ਐਕਸ਼ਨ ਕਰਕੇ ਬੜਾ ਮਾੜਾ ਕੰਮ ਕੀਤਾ। ਤਾਂ ਹੁਣ ਮੁੱਖ ਮੰਤਰੀ ਨੇ ਕਿਵੇਂ ਘੇਰੇ ਦੇ ਵਿੱਚ ਲੈ ਲਏ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਕਿਵੇਂ ਚੱਕਦੇ ਆ ਮੁੱਖ ਮੰਤਰੀ ਸਾਹਿਬ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਸੁਖਪਾਲ ਸਿੰਘ ਖਹਿਰਾ ਔਰ ਬਾਕੀ ਦੇ ਕਈ ਲੀਡਰਾਂ ਦਾ ਹਲੇ ਹੋਰ ਵੀ ਨਾਮ ਆਉਣਾ ਬਾਕੀ ਹੈ। ਸੁਣੋ।
ਮਾਹੌਲ ਕੀ?
ਇਹਦਾ ਮਤਲਬ ਇਹ ਹੈ, ਲੋਕਾਂ ਦੀ ਖੁਸ਼ੀ ਨਹੀਂ ਹੈਗੀ, ਉਹਨਾਂ ਤਾਂ ਪੁੱਤ ਮਰ ਗਏ, ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ। ਇਹ ਅਸਲ 'ਚ ਨਫ਼ਰਤ ਆ ਉਹਨਾਂ ਪ੍ਰਤੀ। ਸ਼ੁਕਰ ਹੈ ਯਾਰ, ਕਿਸੇ ਨੇ ਤਾਂ ਹੱਥ ਪਾਇਆ ਯਾਰ, ਕਿਸੇ ਨੇ ਤਾਂ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ। ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ, ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ, ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ, ਵੱਡੀਆਂ ਪਾਰਟੀਆਂ ਦੇ ਪ੍ਰਧਾਨ, ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ। ਉਹ ਕੱਲ੍ਹ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਵੀ ਨਹੀਂ, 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 ਇਹ ਤਾਂ ਗਲਤ ਕਾਰਵਾਈ।
ਪਾਸੇ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਮੁੱਖ ਮੰਤਰੀ ਚੰਨੀ, ਯਾਨੀ ਇਹਨਾਂ ਨੇ ਭਗਵੰਤ ਮਾਨ ਦੇ ਵਿਰੁੱਧ ਬੋਲਿਆ ਕਿ ਭਾਈ ਇਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਐਕਸ਼ਨ ਕਰਕੇ ਬਹੁਤ ਮਾੜਾ ਕੀਤਾ। ਔਰ ਮੈਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਕਿ ਐਕਸ਼ਨ ਹੈ, ਉਹ ਸੁਖਬੀਰ ਸਿੰਘ ਬਾਦਲ ਤੇ ਵੀ ਹੋਣ ਜਾ ਰਿਹਾ। ਬੀਤੀ ਰਾਤ ਮੈਂ ਇੱਕ ਵੀਡੀਓ ਪਾਈ ਹੈ ਤੇ ਤੁਹਾਡੇ ਸਾਹਮਣੇ ਇਹ ਗੱਲ ਸਿੱਧ ਕੀਤੀ ਹੈ ਕਿ ਭਾਈ ਇਕੱਲਾ ਬਿਕਰਮ ਸਿੰਘ ਮਜੀਠੀਆ ਨਹੀਂ, ਬਹੁਤ ਸਾਰੇ ਲੋਕ ਹਲੇ ਫਸਣੇ ਬਾਕੀ ਨੇ। ਹੁਣ ਤੁਸੀਂ ਇਹ ਵੇਖੋ, ਜਿੰਨੇ ਲੋਕ ਰੌਲਾ ਪਾਉਂਦੇ ਸੀ ਕਿ ਭਾਈ ਬਿਕਰਮ ਸਿੰਘ ਮਜੀਠੀਆ ਵਿਰੁੱਧ ਬੋਲਦਾ ਸੀ ਭਗਵੰਤ ਮਾਨ ਦੇ, ਬਹੁਤ ਚੰਗਾ ਕਰਦਾ ਸੀ, ਕਹਿੰਦੇ ਸਰਕਾਰ ਦੀਆਂ ਪੋਲਾਂ ਖੋਲ੍ਹਦਾ ਸੀ, ਪਰ ਅਕਸਰ ਪੰਜਾਬ ਦੇ ਲੋਕ, ਬਾਕੀ ਲੋਕ ਵੀ ਜਾਣਦੇ, ਇਹਨਾਂ ਦੇ ਖੁਦ ਦੇ ਲੋਕ ਵੀ ਜਾਣਦੇ ਨੇ, ਇਹਨਾਂ ਦੇ ਲੀਡਰ ਵੀ ਜਾਣਦੇ ਆ ਅਕਾਲੀ ਦਲ ਦੇ, ਕਿ ਕਿੰਨੀ ਅਸੀਂ ਲੁੱਟ ਮਚਾਈ, ਕਿੰਨਾ ਅਸੀਂ ਯਾਨੀ ਪੈਸਾ ਲੁੱਟਿਆ ਪੰਜਾਬ ਦੇ ਅੰਦਰੋਂ। 25 ਸਾਲ ਤੱਕ ਰਾਜ ਕਰਕੇ ਪੂਰੀ ਯਾਨੀ ਜ਼ਿੰਦਗੀ ਦੀ ਰੋਜੀ ਰੋਟੀ ਖੜ੍ਹੀ ਕਰ ਲਈ ਉਹਨਾਂ ਨੇ। ਔਰ ਦੂਜੇ ਪਾਸੇ ਉਹਨਾਂ ਦੀ ਇੱਕ ਵਾਈਫ ਹੈ ਜਿਹੜੀ ਹਰਸਿਮਰਤ ਕੌਰ ਸੁਖਬੀਰ ਸਿੰਘ ਬਾਦਲ ਦੀ, ਉਹ ਕੀ ਕਹਿ ਰਹੀ ਸੀ? ਕਹਿੰਦੀ ਭਗਵੰਤ ਮਾਨ ਕਿਹੜੇ ਖੇਤ ਦੀ ਮੂਲੀ ਹੈ, ਸਾਡੇ ਤੇ ਤਾਂ ਕਹਿੰਦੀ ਵੱਡੇ ਵੱਡੇ ਐਕਸ਼ਨ ਨਹੀਂ ਕਰ ਸਕੇ। ਇੱਥੋਂ ਸਿੱਧ ਹੁੰਦਾ ਕਿ ਇਹਨਾਂ ਦੇ ਹੰਕਾਰ ਹਾਲੇ ਵੀ ਝਲਕ ਰਿਹਾ। ਭਾਵੇਂ ਕਹਿੰਦੇ ਸੱਤਾ ਦੇ ਵਿੱਚ ਕੋਈ ਰਹੇ, ਪਰ ਹੁਕਮ ਸਾਡੇ ਚੱਲਣੇ ਆ ਪੰਜਾਬ ਦੇ ਅੰਦਰ। ਪੰਜਾਬ ਨੂੰ ਇਹਨਾਂ ਨੇ ਆਪਣੀ ਕਠਪੁਤਲੀ ਬਣਾਇਆ ਹੱਥਾਂ ਦੀ ਕਿ ਪੰਜਾਬ ਸਾਡੇ ਇਸ਼ਾਰਿਆਂ ਤੇ ਨੱਚੂਗਾ। ਗੱਲਾਂ ਦਰਅਸਲ ਦੇ ਵਿੱਚ ਸੱਚੀਆਂ ਨੇ, ਬਿਲਕੁਲ ਸੱਚੀਆਂ ਨੇ। ਜਦੋਂ ਬੀਤੀ ਰਾਤ ਮਜੀਠੀਆ ਦੇ ਘਰ ਦੇ ਵਿੱਚ ਐਕਸ਼ਨ ਹੁੰਦਾ ਤਾਂ ਉਹਨਾਂ ਦੀ ਘਰਵਾਲੀ ਵੀ ਕਹਿੰਦੀ ਹੈ, ਕਹਿੰਦੀ ਵੀ ਵਿਜੀਲੈਂਸ ਦੇ ਜਿਹੜੇ ਅਫਸਰ ਸੀ ਉਹ ਸਾਡੀਆਂ ਕੰਧਾਂ ਟੱਪ ਕੇ ਆ ਗਏ, ਸਾਡੇ ਨਾਲ ਵੀ ਧੱਕਾ ਮੁੱਕੀ ਕੀਤੀ ਹੈ। ਦਰਅਸਲ ਦੇ ਵਿੱਚ ਇਹ ਵੀ ਗੱਲ ਝੂਠ ਨਿਕਲੀ ਹੈ, ਕਿਉਂਕਿ ਵਿਜੀਲੈਂਸ ਦੇ ਜਿਹੜੇ ਆਫੀਸਰ ਸੀ ਉਹ ਸਾਰੇ ਜਾਣਦੇ ਆ, ਮੀਡੀਆ ਦੇ ਕੈਮਰੇ ਥੱਲੇ ਸੀ। ਉਹ ਉਲਟਾ ਇਹਨਾਂ ਨੇ ਬਿਆਨਬਾਜ਼ੀ ਕੀਤੀ, ਕਹਿੰਦੇ ਸਾਡੇ ਤੇ ਭਾਈ ਧੱਕਾ ਮੁੱਕੀ ਕਰਦੇ ਨੇ, ਸਾਡੀਆਂ ਕੰਧਾਂ ਟੱਪ ਆਉਂਦੇ ਨੇ। ਪਹਿਲਾਂ ਤੁਸੀਂ ਹੁਣ ਆਪ ਸਮਝੋ ਕਿ ਵਿਜੀਲੈਂਸ ਨੇ ਜਿਹੜਾ ਛਾਪਾ ਮਾਰਨਾ ਸੀ, ਪਰ ਇਹਨਾਂ ਨੂੰ ਦੱਸ ਕੇ ਮਾਰਨਾ ਸੀ ਕਿ ਜਿਹੜਾ ਤੁਹਾਡਾ ਸਮਾਨ ਉਰਾਂ ਪਰਾਂ ਕਰਦੇ ਹੋ ਤੁਸੀਂ? ਇਹ ਵੀ ਦਰਅਸਲ ਦੇ ਵਿੱਚ ਗਲਤ ਸਿੱਧ ਹੋਈ ਹੈ ਇਹਨਾਂ ਦੀ ਗੱਲ। ਹੁਣ ਇਹਨਾਂ ਦੇ ਹੋਰ ਵੀ ਪਰਿਵਾਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ। ਤਾਂ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਔਰ ਮੁੱਖ ਮੰਤਰੀ ਰਹੇ ਚੰਨੀ, ਕਿਉਂਕਿ ਇਹ ਤਾਂ ਸਾਰਾ ਪੰਜਾਬ ਜਾਣਦਾ ਕਿ ਭਾਈ ਜਿਹੜੇ ਪੰਜਾਬ ਨੂੰ ਲੁੱਟ ਕੇ ਬੈਠੇ 25 ਸਾਲ ਤੋਂ, 25 ਸਾਲ ਤੋਂ ਯਾਨੀ ਇਹਨਾਂ ਨੇ ਲੁੱਟਿਆ ਪੰਜਾਬ ਨੂੰ। ਔਰ ਹੁਣ ਜਿਹੜੇ ਸਾਡੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਕਹਿ ਸਕਦੇ ਜਿਵੇਂ ਕਿ ਚੰਨੀ ਸਾਹਿਬ। ਇਹ ਕਹਿੰਦੇ ਕੀ ਹੈ, ਚਾਹੁੰਦੇ ਕੀ ਨੇ ਦਰਅਸਲ ਦੇ ਵਿੱਚ? ਉਹ ਕਹਿੰਦੇ ਨੇ ਭਗਵੰਤ ਮਾਨ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਐਕਸ਼ਨ ਕਰਕੇ ਬਹੁਤ ਵੱਡਾ ਮਾੜਾ ਕੰਮ ਕੀਤਾ ਹੈ। ਇਸ ਗੱਲ ਤੋਂ ਵੀ ਸਿੱਧ ਹੁੰਦਾ, ਪੰਜਾਬ ਵਾਲਿਓ ਗੌਰ ਨਾਲ ਸੁਣਨ ਦੀ ਲੋੜ ਹੈ ਇਸ ਗੱਲ ਨੂੰ, ਇਸ ਗੱਲ ਤੋਂ ਸਿੱਧ ਹੁੰਦਾ ਕਿ ਇਹਨਾਂ ਦੀ ਸਾਰਿਆਂ ਦੀ ਰੋਟੀ ਵੀ ਸਾਂਝੀ ਹੈ, ਇਹ ਪੈਗ ਸ਼ੈਗ ਵੀ ਸਾਰੇ ਇਕੱਠੇ ਹੀ ਲਾਉਂਦੇ ਨੇ। ਇਸ ਕਰਕੇ ਇਹਨਾਂ ਨੇ ਉਸ ਬਾਦਲ ਪਰਿਵਾਰ ਦੀ ਹਮਾਇਤ ਕੀਤੀ ਜਿਨ੍ਹਾਂ ਦੇ ਵਿਰੁੱਧ ਪੂਰਾ ਪੰਜਾਬ ਨਹੀਂ ਪੂਰਾ ਮੁਲਕ ਖੜ ਗਿਆ, ਕਿਉਂਕਿ ਮੁਲਕ ਦੇ ਵਿੱਚੋਂ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਘਾਟਾ ਪਿਆ ਸੀ ਉਸ ਸਮੇਂ ਦੇ ਵਿੱਚ। ਅਕਾਲ ਤਖਤ ਸਾਹਿਬ ਜਾ ਕੇ ਜਿਹੜੇ ਲੋਕ ਖੁਦ ਆਪਣੇ ਆਪ ਬਾਰ-ਬਾਰ ਮਾਫੀਆਂ ਮੰਗ ਰਹੇ ਨੇ, ਬਾਰ-ਬਾਰ ਇਹਨਾਂ ਦੇ ਵੱਡੇ ਬਾਦਲ ਦੁਆਰਾ ਵੀ ਮਾਫੀਆਂ ਮੰਗੀਆਂ ਗਈਆਂ, ਭਾਂਡੇ ਵੀ ਧਵਾਏ ਗਏ, ਇਹਨਾਂ ਤੋਂ ਬਹੁਤ ਸਾਰਾ ਕੁਝ ਕਰਵਾਇਆ ਗਿਆ। ਇਹੀ ਮਜੀਠੀਆ ਕਿੰਨੇ ਲੋਕਾਂ ਨੂੰ ਮਰਵਾ ਚੁੱਕਿਆ ਤੁਹਾਨੂੰ ਪਤਾ ਹੈ। ਬਹੁਤ ਸਾਰੇ ਨੌਜਵਾਨ ਚਿੱਟੇ ਦੀ ਭੇਟ ਚੜ੍ਹੇ ਇਹਦੇ ਵਿੱਚ ਹੋਏ ਚਿੱਟੇ ਦੇ ਨਾਲ। ਇਹਨਾਂ ਨੂੰ ਦਰਅਸਲ ਦੇ ਵਿੱਚ ਹੁਣ ਸਜ਼ਾ ਮਿਲ ਰਹੀ ਹੈ ਤੇ ਹੁਣ ਕਬੂਲ ਕਰਨੀ ਬੜੀ ਔਖੀ ਲੱਗ ਰਹੀ ਹੈ। ਅੰਮ੍ਰਿਤਪਾਲ ਸਿੰਘ ਤੇ ਕੇਸ ਪਾਉਣ ਵਾਲਾ ਕੌਣ ਹੈ? ਇਹੀ ਬਿਕਰਮ ਸਿੰਘ ਮਜੀਠੀਆ, ਜਿਹੜਾ ਕੱਲ੍ਹ ਕਹਿੰਦਾ ਸੀ ਆਪਦੇ ਪੁੱਤਰਾਂ ਨੂੰ ਕਿ ਮੈਂ ਚੱਲਿਆ ਪੁੱਤਰੋ, ਤਕੜੇ ਹੋ ਕੇ ਰਹਿਓ, ਜਿਵੇਂ ਕਿ ਬਹੁਤ ਵੱਡੀ ਇੱਕ ਜੰਗ ਲੜਨ ਜਾ ਰਿਹਾ ਹੁੰਦਾ। ਸੋ ਪੰਜਾਬ ਇਹਨਾਂ ਗੱਲਾਂ ਦਾ ਵਿਰੋਧ ਕਰ ਰਿਹਾ ਕਿ ਜਿਹੜੀ ਚੂੰਢੀ ਪਹਿਲਾਂ ਤੁਸੀਂ ਵੱਢੀ ਹੈ ਤੇ ਜਦੋਂ ਤੁਹਾਡੇ ਕਿਸੇ ਨੇ ਵੱਢ ਲਈ ਫਿਰ ਦੁੱਖ ਲੱਗਦਾ ਹੈ। ਯਾਨੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਦਾ ਬਿਆਨ ਆਉਂਦਾ ਹੈ, ਉਹ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਤੇ ਕੇਸ ਪਵਾਉਣ ਵਾਲਾ ਇਹ ਬਿਕਰਮ ਸਿੰਘ ਮਜੀਠੀਆ ਪਹਿਲੇ ਨੰਬਰ ਦਾ, ਯਾਨੀ ਇਹਨੇ ਭਗਵੰਤ ਮਾਨ ਸਰਕਾਰ ਨੂੰ ਸਪੋਰਟ ਕੀਤੀ ਤਾਂ ਉਹਨਾਂ ਨੇ ਕੇਸ ਪਾ ਦਿੱਤਾ। ਉਸ ਤੋਂ ਬਾਅਦ ਉਹੀ ਭਗਵੰਤ ਮਾਨ ਸਰਕਾਰ ਜਦੋਂ ਸ਼ਿਕੰਜਾ ਕੱਸਦੀ ਹੈ। ਹੁਣ ਮੈਂ ਇਹਨਾਂ ਸਾਡੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਵਿਰੋਧੀ ਧਿਰਾਂ ਦੇ ਵਿੱਚ ਨੇ, ਉਹ ਚਾਹੁੰਦੇ ਕੀ ਨੇ ਯਾਰ? ਇੱਕ ਪਾਸੇ ਤੇ ਕਹਿੰਦੇ ਭਗਵੰਤ ਮਾਨ ਸਰਕਾਰ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ, ਔਰ ਦੂਜੇ ਪਾਸੇ ਜਦੋਂ ਉਸ ਪਰਿਵਾਰ ਤੇ ਐਕਸ਼ਨ ਹੁੰਦਾ ਜਿਹਨੂੰ ਅੱਜ ਤੱਕ ਕੋਈ ਪੰਜਾਬ ਦੇ ਮੁੱਖ ਮੰਤਰੀ ਨੇ ਹੱਥ ਨਹੀਂ ਪਾਇਆ ਸੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬਾਦਲ ਪਰਿਵਾਰ ਤੇ ਛਾਪਾ ਪਿਆ ਔਰ ਗ੍ਰਿਫਤਾਰੀ ਹੋਈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਭਾਈ ਦੇਵਾ ਸਿੱਧੂ ਨੇ ਵੀਡੀਓ ਦੇ ਵਿੱਚ ਸਾਨੂੰ ਦਿੱਤੀ। ਬਹੁਤ ਹੀ ਅਹਿਮ ਤੇ ਵਧੀਆ ਇਨਫੋਰਮੇਸ਼ਨ ਸੀਗੀ। ਯਕੀਨਨ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਵੀ ਇਜ਼ਾਫਾ ਹੋਇਆ ਹੋਏਗਾ, ਕਿਉਂਕਿ ਭਾਈ ਦੇਵਾ ਸਿੱਧੂ ਅਥੈਂਟਿਕ ਜ਼ਰਾਏ ਦੇ ਜ਼ਰੀਏ ਵੀਡੀਓ ਬਣਾਉਂਦੇ ਹੈਗੇ ਆ ਮੁਕੰਮਲ ਸਬੂਤਾਂ ਦੇ ਆਧਾਰ ਤੇ। ਔਰ ਅਗਰ ਗੱਲ ਕੀਤੀ ਜਾਵੇ ਬਾਦਲ ਪਰਿਵਾਰ ਦੀ, ਤੇ ਬਾਦਲ ਪਰਿਵਾਰ ਨੇ ਬਹੁਤ ਅਰਸਾ ਜਿਹੜਾ ਵੈ ਉਹ ਪੰਜਾਬ ਦੇ ਉੱਤੇ ਹਕੂਮਤ ਕੀਤੀ ਹੈ ਔਰ ਹੁਣ ਇਸੇ ਵਜ੍ਹਾ ਤੋਂ ਉਹਨਾਂ ਦੇ ਉੱਤੇ ਜਿਹੜੇ ਛਾਪੇ ਪੈਂਦੇ, ਗ੍ਰਿਫਤਾਰੀਆਂ ਹੁੰਦੀਆਂ ਕਿ ਜਿਹੜਾ اوہناں ਨੇ ਧਨ ਦੌਲਤ ਇਕੱਠਾ ਕੀਤਾ ਹੈਗਾ ਵਾ, ਉਹ ਕਿਸ ਹੱਦ ਤੱਕ ਲੀਗਲ ਹੈ ਜਾਂ ਅਨਲੀਗਲ ਹੈਗਾ ਵਾ, ਕਿਉਂਕਿ ਬਾਦਲ ਪਰਿਵਾਰ ਦੇ ਉੱਤੇ ਅੱਜ ਤੱਕ ਕਿਸੇ ਨੇ ਹੱਥ ਨਹੀਂ ਸੀ ਪਾਇਆ। CM Bhagwant Mann ਨੇ ਇਹ ਵੱਡਾ ਐਕਸ਼ਨ ਜਿਹੜਾ ਵਾ ਕੀਤਾ ਹੈ ਬਾਦਲ ਪਰਿਵਾਰ ਦੇ ਨਾਲ, ਔਰ CM Bhagwant Mann ਦਾ ਇਹ ਕਹਿਣਾ ਹੈ ਕਿ ਮੁਕੰਮਲ ਸਬੂਤਾਂ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਅੱਗੇ ਤੇ ਇਹ ਫੜੇ ਜਾਂਦੇ ਸੀ ਪਰ ਛੁੱਟ ਜਾਂਦੇ ਸੀ, ਹੁਣ ਇਹਨਾਂ ਨੂੰ ਆਸਾਨੀ ਦੇ ਨਾਲ ਜੇਲ੍ਹ ਚੋਂ ਬਾਹਰ ਨਹੀਂ ਆਉਣ ਦਿੱਤਾ ਜਾਏਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ CM Bhagwant Mann ਦੇ ਇਸ ਐਕਸ਼ਨ ਦੇ ਬਾਰੇ ਜਿਹੜਾ ਉਹ ਬਾਦਲ ਪਰਿਵਾਰ ਦੇ ਖਿਲਾਫ ਕਰਨ ਡਏ ਹੈਗੇ?